ਸਤਿ ਸ਼੍ਰੀ ਅਕਾਲ, ਮੈਂ ਹਰਕਿਰਨ ਸਿੰਘ Nirpakh Awaaz ਦੀ ਇਸ ਅਗਲੀ ਪੇਸ਼ਕਸ਼ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ। ਪੰਜਾਬ ਦੇ ਵਿੱਚ ਡੇਰਿਆਂ ਦੀ ਸਿਆਸਤ ਦੇ ਬੜੇ ਚਰਚੇ ਹੋ ਰਹੇ ਹਨ, ਹੋਣ ਵੀ ਕਿਉਂ ਨਾ। 1 ਫਰਵਰੀ ਨੂੰ ਦੇਸ਼ ਦੇ ਪ੍ਰਧਾਨ ਮੰਤਰੀ ਜੋ ਇੱਕ ਡੇਰੇ ਦੇ ਵਿੱਚ ਉਚੇਚੇ ਤੌਰ ਤੇ ਆ ਰਹੇ ਹਨ। ਇਸ ਫੇਰੀ ਦੇ ਸਿਆਸੀ ਲਾਹੇ ਲੈਣ ਦੀ ਕੋਸ਼ਿਸ਼ ਵੀ ਹੋ ਰਹੀ ਹੈ, ਬਿਆਨਬਾਜ਼ੀ ਵੀ ਸਿਖਰਾਂ ਤੇ ਹੈ। ਪਰ ਇਸ ਸਾਰੀ ਚਰਚਾ ਤੋਂ ਦੂਰ ਇੱਕ ਹੋਰ ਡੇਰੇ ਦੇ ਵਿੱਚ ਵੀ ਸਮਾਗਮ ਕਰਾਏ ਜਾ ਰਹੇ ਹਨ। ਇਹਨਾਂ ਸਮਾਗਮਾਂ ਵਿੱਚ ਹੀ ਸ਼ਾਮਲ ਹੋਣ ਆਏ ਇੱਕ ਜਥੇ ਦੇ ਨਾਲ ਪਟਿਆਲਾ ਤੋਂ ਆਏ divyajyoti ਜਾਗ੍ਰਤੀ ਸੰਸਥਾਨ ਦੇ ਡੇਰਾ ਕਮ ਆਸ਼ਰਮ ਦੇ ਵਿੱਚ ਰਜਿੰਦਰ ਸਿੰਘ ਕਹਿੰਦਾ ਹੈ ਕਿ ਆਸਥਾ ਜਾਂ ਸ਼ਰਧਾ ਸਾਇੰਸ ਕੀ ਕਹਿੰਦੀ ਹੈ ਇਸ ਦੇ ਉੱਤੇ ਨਿਰਭਰ ਨਹੀਂ ਕਰਦੀ, ਇਹ ਤੁਹਾਡੇ ਅੰਦਰੂਨੀ ਯਕੀਨ ਤੇ ਨਿਰਭਰ ਕਰਦੀ ਹੈ। ਪਰ ਸਾਇੰਸ ਮਦਦ ਤਾਂ ਜ਼ਰੂਰ ਕਰ ਰਹੀ ਹੈ। divyajyoti ਜਾਗਰਣ ਸੰਸਥਾਨ ਦੇ ਸੰਸਥਾਪਕ ਆਸ਼ੁਤੋਸ਼ ਮਹਾਰਾਜ ਦੇ ਕਲੀਨਿਕਲੀ ਡੈੱਡ, ਮਤਲਬ ਡਾਕਟਰੀ ਤੌਰ ਤੇ ਮ੍ਰਿਤਕ ਐਲਾਨੇ ਜਾਣ ਦੇ ਬਾਅਦ ਵੀ, 12 ਸਾਲ ਬਾਅਦ ਵੀ ਸਾਇੰਸ ਨੇ ਹੀ ਉਹਨਾਂ ਨੂੰ ਜਿਉਂਦਾ ਰੱਖਿਆ ਹੋਇਆ ਹੈ। ਖਾਸ ਕਰ ਰਜਿੰਦਰ ਸਿੰਘ ਵਰਗੇ ਸ਼ਰਧਾਲੂਆਂ ਦੇ ਲਈ, ਜਿਨ੍ਹਾਂ ਦੀ ਗਿਣਤੀ ਉਸ ਦਿਨ ਤੋਂ ਬਾਅਦ ਵਧੀ ਹੀ ਹੈ, ਘਟੀ ਨਹੀਂ। ਬੁੱਧਵਾਰ ਤੋਂ ਹੀ ਇਹਨਾਂ ਸ਼ਰਧਾਲੂਆਂ ਦਾ ਤਾਂਤਾ ਨੂਰਮਹਿਲ ਵਿਖੇ divyajyoti ਜਾਗਰਤ ਸੰਸਥਾਨ ਦੇ ਡੇਰੇ ਦੇ ਵਿੱਚ ਲੱਗਣਾ ਸ਼ੁਰੂ ਹੋ ਗਿਆ ਸੀ। 2 ਦਿਨਾਂ ਦੇ ਸਮਾਧੀ ਸਮਾਗਮਾਂ ਦੇ ਲਈ ਇਸ ਸੰਸਥਾਨ ਦੇ ਸੰਸਥਾਪਕ ਨੂੰ ਸਜਦਾ ਕਰਨ ਦੇ ਲਈ, ਜੋ ਇਹਨਾਂ ਦੇ ਵਿਸ਼ਵਾਸ ਮੁਤਾਬਿਕ ਮਰਿਆ ਨਹੀਂ ਹੈ, ਬਲਕਿ 29 ਜਨਵਰੀ 2014 ਨੂੰ ਇੱਕ ਲੰਬੀ ਸਮਾਧੀ ਦੇ ਵਿੱਚ ਲੀਨ ਹੋ ਗਏ ਹਨ ਤੇ ਉਹ ਇੱਕ ਦਿਨ ਜ਼ਰੂਰ ਵਾਪਸ ਆਉਣਗੇ। ਜਿਵੇਂ ਜਿਵੇਂ ਵਲੰਟੀਅਰ ਭਗਤਾਂ ਨੂੰ ਪ੍ਰਾਰਥਨਾ ਸਥਲ ਦੇ ਵੱਲ ਭੇਜ ਰਹੇ ਹੁੰਦੇ ਹਨ, ਤਾਂ ਇਸ ਡੇਰੇ ਦੇ ਵਿੱਚ, ਜੋ ਕਿ 100 ਏਕੜ ਦੇ ਵਿੱਚ ਫੈਲਿਆ ਹੋਇਆ ਹੈ, jallander ਸ਼ਹਿਰ ਤੋਂ 30 ਕਿਲੋਮੀਟਰ ਦੂਰੀ ਤੇ ਸਥਿਤ ਹੈ, ਇੱਕ ਹੋਰ ਸ਼ਰਧਾਲੂ ਜੋ ਕਿ ਲੁਧਿਆਣੇ ਤੋਂ ਹਨ, ਸਿਮਰਨ ਬੱਤਰਾ, ਉਹ ਕਹਿੰਦੀ ਹੈ ਕਿ ਮੇਰੇ ਪਰਿਵਾਰ ਨੇ ਪਿਛਲੇ 12 ਸਾਲਾਂ ਤੋਂ ਇੱਕ ਵੀ ਸਮਾਧੀ ਦਿਵਸ ਜਾਣ ਨਹੀਂ ਦਿੱਤਾ ਹੈ ਜਦੋਂ ਅਸੀਂ ਇੱਥੇ ਨਹੀਂ ਆਏ ਹਾਂ, ਮੱਥਾ ਟੇਕਣ ਨਹੀਂ ਆਏ ਹਾਂ। ਇੱਥੇ ਆਉਣ ਦੇ ਨਾਲ ਸਾਨੂੰ ਸ਼ਾਂਤੀ ਅਤੇ ਤਾਕਤ ਮਿਲਦੀ ਹੈ। ਡੇਰੇ ਦੇ ਅੰਦਰ ਜਾਣ ਵਾਲੇ ਹਰ ਰਸਤੇ ਤੇ ਪੰਜਾਬ ਪੁਲਿਸ ਦੇ ਜਵਾਨ ਤੈਨਾਤ ਹਨ, ਬੈਰੀਕੇਡ ਲੱਗੇ ਹੋਏ ਹਨ, ਸਰਵੇਲੈਂਸ ਕੈਮਰੇ, ਮੈਟਲ ਡਿਟੈਕਟਰਾਂ ਦੇ ਨਾਲ ਆਉਣ ਵਾਲਿਆਂ ਤੇ ਨਜ਼ਰ ਰੱਖੀ ਜਾਂਦੀ ਹੈ। ਸ਼ਰਧਾਲੂਆਂ ਨੂੰ ਇੱਕ ਰਜਿਸਟਰ ਦੇ ਵਿੱਚ ਐਂਟਰੀ ਕਰਨੀ ਪੈਂਦੀ ਹੈ, ਆਪਣਾ ਫੋਨ ਜਮ੍ਹਾਂ ਕਰਾਉਣਾ ਪੈਂਦਾ ਹੈ ਸੰਵੇਦਨਸ਼ੀਲ ਥਾਵਾਂ ਤੇ ਜਾਣ ਤੋਂ ਪਹਿਲਾਂ। ਔਰ ਇਸ ਡੇਰੇ ਦੀ ਸਭ ਤੋਂ ਵੱਧ ਸੰਵੇਦਨਸ਼ੀਲ ਸਥਾਨ ਉਹ ਹੈ ਇੱਕ ਸੀਲਡ ਚੈਂਬਰ ਹੈ ਜਿੱਥੇ ਆਸ਼ੁਤੋਸ਼ ਮਹਾਰਾਜ ਸਮਾਧੀ ਵਿੱਚ ਲੀਨ ਹਨ ਤੇ ਇਸ ਸੀਲਡ ਚੈਂਬਰ ਦਾ ਤਾਪਮਾਨ -22 ਡਿਗਰੀ ਸੈਂਟੀਗ੍ਰੇਡ ਤੇ ਨਿਰੰਤਰ ਰੱਖਿਆ ਜਾਂਦਾ ਹੈ। ਹਮੇਸ਼ਾ ਦੇ ਲਈ ਇਹ ਤਾਪਮਾਨ -22 ਡਿਗਰੀ ਸੈਲਸੀਅਸ ਦੇ ਉੱਤੇ ਹੀ ਰੱਖਿਆ ਜਾਂਦਾ ਹੈ। ਸਿਰਫ 10 ਚੇਲਿਆਂ ਦਾ ਇੱਕ ਗਰੁੱਪ ਹੈ, ਉਹਨਾਂ ਵੱਲੋਂ ਚੁਣਿਆ ਹੋਇਆ ਕੋਈ ਵਿਅਕਤੀ ਜਾਂ ਉਹ 10 ਦੇ ਵਿੱਚੋਂ ਕੋਈ ਵਿਅਕਤੀ ਜਾਂ ਕੋਈ ਮੈਡੀਕਲ ਪ੍ਰੋਫੈਸ਼ਨਲ ਉਹੀ ਇਸ ਸੀਲਡ ਚੈਂਬਰ ਦੇ ਅੰਦਰ ਜਾ ਸਕਦੇ ਹਨ। ਬਾਕੀ ਸ਼ਰਧਾਲੂਆਂ ਨੂੰ ਕੁਝ ਦੂਰੀ ਤੋਂ ਹੀ ਮੱਥਾ ਟੇਕਣ ਦੀ ਇਜਾਜ਼ਤ ਹੈ। ਹਰ 6 ਮਹੀਨੇ ਦੇ ਬਾਅਦ ਡਾਕਟਰਾਂ ਦੀ ਇੱਕ ਟੀਮ ਇਸ ਸਰੀਰ ਦਾ ਮੁਆਇਨਾ ਕਰਦੀ ਹੈ ਤੇ ਆਪਣੀ ਰਿਪੋਰਟ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਨੂੰ ਸੌਂਪਦੀ ਹੈ। ਹੁਣ ਅਦਾਲਤਾਂ ਵੀ ਉਦੋਂ ਦਖਲ ਦਿੰਦੀਆਂ ਹਨ ਜਦੋਂ ਦਰਭੰਗਾ ਦਾ ਇੱਕ ਵਸਨੀਕ, ਦਲੀਪ ਝਾ ਉਹਦਾ ਨਾਮ ਸੀ, ਜੋ ਕਿ ਆਸ਼ੁਤੋਸ਼ ਮਹਾਰਾਜ ਦਾ ਬੇਟਾ ਹੋਣ ਦਾ ਦਾਅਵਾ ਕਰਦਾ ਹੈ, ਉਹ ਆਪਣੇ ਇੱਕ ਸਾਥੀ ਦੇ ਨਾਲ ਅਦਾਲਤ ਦਾ ਦਰਵਾਜ਼ਾ ਖੜਕਾਉਂਦਾ ਹੈ, ਗੁਰੂ ਦੇ ਸਰੀਰ ਦੀ ਕਸਟਡੀ ਮੰਗਦਾ ਹੈ ਕਿ ਮੇਰੇ ਸਪੁਰਦ ਕੀਤਾ ਜਾਵੇ ਅਤੇ ਉਸ ਨੂੰ ਸਰੀਰ ਦੀਆਂ ਅੰਤਿਮ ਰਸਮਾਂ ਕਰਨ ਦੀ ਇਜਾਜ਼ਤ ਦਿੱਤੀ ਜਾਵੇ, ਇਹ ਮੰਗ ਕਰਦਾ ਹੈ। ਪਹਿਲਾਂ ਤਾਂ ਅਦਾਲਤ ਸੰਸਕਾਰ ਕਰਨ ਦੀ ਇਜਾਜ਼ਤ ਦੇ ਦਿੰਦੀ ਹੈ, ਪਰ ਹਾਈ ਕੋਰਟ ਦੀ ਇੱਕ ਦੂਸਰੀ ਬੈਂਚ ਡੇਰੇ ਨੂੰ ਇਹ ਇਜਾਜ਼ਤ ਦੇ ਦਿੰਦੀ ਹੈ ਕਿ ਉਹ ਸਰੀਰ ਨੂੰ ਡਾਕਟਰੀ ਨਿਗਰਾਨੀ ਦੇ ਵਿੱਚ ਰੱਖ ਸਕਦੇ ਹਨ। divyajyoti ਜਾਗਰਣ ਸੰਸਥਾਨ, ਇਸ ਦੇ ਇੱਕ ਖੇਤਰੀ ਕੋਆਰਡੀਨੇਟਰ ਨੇ ਸਵਾਮੀ ਵਿਸ਼ਵਾਨੰਦ, ਉਹਨਾਂ ਦੇ ਦੱਸਣ ਮੁਤਾਬਕ ਡਾਕਟਰਾਂ ਦੇ ਦੁਆਰਾ ਆਖਰੀ ਚੈੱਕਅਪ 25 ਨਵੰਬਰ ਨੂੰ ਹੋਇਆ ਸੀ ਤੇ ਜੋ ਅਦਾਲਤ ਨੂੰ ਰਿਪੋਰਟ ਸੌਂਪੀ ਗਈ ਹੈ ਉਸ ਮੁਤਾਬਿਕ ਆਸ਼ੁਤੋਸ਼ ਮਹਾਰਾਜ ਦੇ ਸਰੀਰ ਵਜੋਂ ਸਭ ਕੁਝ ਠੀਕ ਹੈ, ਸਹੀ ਪਾਇਆ ਗਿਆ ਹੈ, ਕਿਸੇ ਵੀ ਚਿੰਤਾ ਕਰਨ ਦਾ ਕੋਈ ਵਿਸ਼ਾ ਨਹੀਂ ਹੈ। ਹੁਣ ਜਿਨ੍ਹਾਂ ਨੂੰ ਮਹਾਰਾਜ ਦੇ ਸਮਾਧੀ ਤੋਂ ਵਾਪਸ ਆਉਣ ਦੇ ਦਾਅਵਿਆਂ ਦੇ ਉੱਤੇ ਯਕੀਨ ਨਹੀਂ ਹੈ, ਉਹਨਾਂ ਦੇ ਵਾਸਤੇ ਡੇਰੇ ਦੇ ਸੀਨੀਅਰ ਅਧਿਕਾਰੀ ਕਹਿੰਦੇ ਹਨ ਕਿ ਉਹ ਪਹਿਲਾਂ ਵੀ ਇਸੇ ਤਰੀਕੇ ਨਾਲ ਸਮਾਧੀ ਦੇ ਵਿੱਚ ਚਲੇ ਜਾਂਦੇ ਸੀ, ਕਈ ਕਈ ਦਿਨਾਂ ਤੱਕ ਬਿਨਾਂ ਕੁਝ ਖਾਧੇ, ਬਿਨਾਂ ਕਿਸੇ ਨੂੰ ਮਿਲੇ ਉਹ ਸਮਾਧੀ ਦੇ ਵਿੱਚ ਲੀਨ ਰਹਿੰਦੇ ਸੀ। ਪਰ ਇਸ ਵਾਰ ਉਹਨਾਂ ਵੱਲੋਂ ਇਹ ਇਸ਼ਾਰਾ ਦੇ ਦਿੱਤਾ ਗਿਆ ਸੀ ਕਿ ਸਮਾਧੀ ਬਹੁਤ ਲੰਬੀ ਹੋਣ ਵਾਲੀ ਹੈ, ਬਹੁਤ ਲੰਮੇ ਸਮੇਂ ਤੱਕ ਉਹ ਸਮਾਧੀ ਦੇ ਵਿੱਚ ਰਹਿਣਗੇ। ਉਹ ਸਾਨੂੰ ਇਸ ਦੇ ਲਈ ਤਿਆਰ ਕਰਕੇ ਗਏ ਸੀ, ਪਰ ਸਾਨੂੰ ਇਹ ਪਤਾ ਨਹੀਂ ਹੈ ਕਿ ਉਹ ਵਾਪਸ ਕਦੋਂ ਆਉਣਗੇ। ਇਹ ਇਹਨਾਂ ਅਧਿਕਾਰੀਆਂ ਵੱਲੋਂ ਸਟੇਟਮੈਂਟ ਦਿੱਤੀ ਗਈ ਹੈ। ਪਰ ਜਦੋਂ ਤੋਂ ਆਸ਼ੁਤੋਸ਼ ਮਹਾਰਾਜ ਸਮਾਧੀ ਦੇ ਵਿੱਚ ਗਏ ਹਨ, ਇਸ ਦੇ ਦਰਮਿਆਨ ਡੇਰੇ ਦੀ ਧਾਰਮਿਕ ਅਤੇ ਪ੍ਰਸ਼ਾਸਨਿਕ ਜ਼ਿੰਦਗੀ ਦੇ ਵਿੱਚ ਕੋਈ ਫਰਕ ਨਹੀਂ ਪਿਆ ਹੈ, ਕੋਈ ਖੜੋਤ ਨਹੀਂ ਆਈ ਹੈ, ਸਗੋਂ ਕੰਮ ਰੂਟੀਨ ਦੇ ਵਾਂਗ ਚੱਲ ਰਿਹਾ ਹੈ, ਅੱਗੇ ਨਾਲੋਂ ਕਾਫੀ ਵੱਧ ਫੁੱਲ ਰਿਹਾ ਹੈ ਡੇਰਾ। ਪ੍ਰਬੰਧਕ ਕਹਿੰਦੇ ਹਨ ਕਿ ਸਾਨੂੰ ਆਸ਼ੁਤੋਸ਼ ਮਹਾਰਾਜ ਹੀ ਰਸਤਾ ਦਿਖਾਉਂਦੇ ਹਨ, ਹਰ ਰੋਜ਼ ਧਿਆਨ ਧਰਨ ਸਮੇਂ ਸਾਨੂੰ ਉਹਨਾਂ ਦੀ ਮੌਜੂਦਗੀ ਦਾ ਅਹਿਸਾਸ ਹੁੰਦਾ ਹੈ।
ਪਿਛਲੇ 12 ਸਾਲਾਂ ਦੇ ਵਿੱਚ ਜਿਸ ਤਰੀਕੇ ਨਾਲ ਡੇਰਾ ਵੱਧ ਫੁੱਲ ਰਿਹਾ ਹੈ, ਇਹ ਵੀ ਇਸ ਚੀਜ਼ ਦਾ ਸਬੂਤ ਹੈ ਕਿ ਆਸ਼ੁਤੋਸ਼ ਮਹਾਰਾਜ ਦੀ ਨਿਗਰਾਨੀ ਹੇਠ ਹੀ ਸਭ ਕੁਝ ਹੋ ਰਿਹਾ ਹੈ। ਹੁਣ DJJS divyajyoti ਜਾਗਰਣ ਸੰਸਥਾਨ, ਜਿਸ ਨੂੰ ਇਸ ਤਰ੍ਹਾਂ ਵੀ ਪੁਕਾਰਿਆ ਜਾਂਦਾ ਹੈ, ਉਹ ਦਾਅਵਾ ਕਰਦਾ ਹੈ ਕਿ ਇਕੱਲੇ ਪੰਜਾਬ ਦੇ ਵਿੱਚ ਹੀ 40 ਤੋਂ 50 ਲੱਖ ਸ਼ਰਧਾਲੂ ਉਹਨਾਂ ਦੇ ਡੇਰੇ ਦੇ ਹਨ ਤੇ ਸੈਂਕੜੇ ਸ਼ਰਧਾਲੂ ਵਿਦੇਸ਼ਾਂ ਦੇ ਵਿੱਚ ਵੀ ਬੈਠੇ ਹਨ, ਚਾਹੇ ਉਹ US ਹੋਵੇ, ਯੂਰਪ ਹੋਵੇ ਜਾਂ ਫਿਰ ਆਸਟ੍ਰੇਲੀਆ ਹੋਵੇ। ਗੁਰੂ ਪੂਰਨਿਮਾ ਦੇ ਮੌਕੇ ਨੂਰਮਹਿਲ ਦੇ ਇਸ ਡੇਰੇ ਦੇ ਵਿੱਚ ਲੱਖਾਂ ਦਾ ਇਕੱਠ ਹੁੰਦਾ ਹੈ। ਪੰਜਾਬ ਸਰਕਾਰ ਦੇ ਰਿਕਾਰਡ ਦੇ ਵਿੱਚ ਵੀ ਇਹ ਡੇਰਾ ਦਿਵਿਆ ਗ੍ਰਾਮ ਦੇ ਨਾਮ ਦੇ ਨਾਲ ਰਜਿਸਟਰਡ ਹੈ ਔਰ ਆਪਣੇ ਆਪ ਦੇ ਵਿੱਚ ਇੱਕ ਇਹ ਕਸਬੇ ਦੀ ਤਰ੍ਹਾਂ ਹੀ ਕੰਮ ਕਰਦਾ ਹੈ। ਕਈ ਢਾਂਚੇ ਇਸ ਡੇਰੇ ਦੇ ਵਿੱਚ ਮਹਾਰਾਜ ਦੀ ਸਮਾਧੀ ਦੇ ਵਿੱਚ ਜਾਣ ਤੋਂ ਬਾਅਦ ਬਣੇ ਹਨ। 1946 ਦੇ ਵਿੱਚ ਬਿਹਾਰ ਦੇ ਦਰਭੰਗਾ ਦੇ ਵਿੱਚ ਜਨਮੇ ਮਹੇਸ਼ ਝਾ, ਜੋ ਕਿ ਹੁਣ ਆਸ਼ੁਤੋਸ਼ ਮਹਾਰਾਜ ਵਜੋਂ ਜਾਣੇ ਜਾਂਦੇ ਹਨ, ਇਹ ਕਿਹਾ ਜਾਂਦਾ ਹੈ ਕਿ 1970 ਦੇ ਵਿੱਚ ਕਿਸੇ ਸਮੇਂ ਉਹ ਪੰਜਾਬ ਆਏ। ਇੱਥੇ ਇੱਕ ਧਾਰਮਿਕ ਆਗੂ ਦੇ ਨਾਲ ਉਹਨਾਂ ਵੱਲੋਂ ਕੁਝ ਸਮਾਂ ਬਿਤਾਇਆ ਗਿਆ। ਬਾਅਦ ਵਿੱਚ ਉਹ ਖੁਦ ਅਧਿਆਤਮ ਵੱਲ ਚਲੇ ਗਏ ਤੇ 1980 ਦੇ ਵਿੱਚ ਇਸ ਡੇਰੇ ਦੀ ਸਥਾਪਨਾ ਕੀਤੀ ਗਈ, ਇੱਕ ਡੇਰਾ ਬਣਾਇਆ ਗਿਆ। ਜੋ ਮੌਜੂਦਾ ਡੇਰਾ ਹੈ, ਉਸ ਦੀ ਨੀਂਹ ਮਈ 1995 ਦੇ ਵਿੱਚ ਰੱਖੀ ਗਈ ਸੀ। ਬਹੁਤ ਥੋੜ੍ਹੀ ਜਿਹੀ ਜ਼ਮੀਨ ਦੇ ਉੱਤੇ ਉਹ ਡੇਰੇ ਦੀ ਸ਼ੁਰੂਆਤ ਹੋਈ ਸੀ, ਜੋ ਅੱਜ ਵੱਧ ਫੁੱਲ ਕੇ 100 ਏਕੜ ਤੋਂ ਵੀ ਪਾਰ ਟੱਪ ਗਿਆ ਹੈ। ਹੁਣ ਇਸ ਡੇਰੇ ਦਾ ਆਭਾਰ ਹੋਰ ਵੀ ਹੈਰਾਨੀਜਨਕ ਉਦੋਂ ਹੋ ਜਾਂਦਾ ਹੈ ਜਦੋਂ ਆਸ਼ੁਤੋਸ਼ ਮਹਾਰਾਜ ਦਾ ਕੋਈ ਵੀ ਉੱਤਰਾਧਿਕਾਰੀ ਨਹੀਂ ਹੈ, ਕੋਈ ਵੀ ਸੈਕਿੰਡ ਇਨ ਕਮਾਂਡ ਐਲਾਨਿਆ ਨਹੀਂ ਗਿਆ ਹੈ, ਬਲਕਿ ਇੱਕ 10 ਸੀਨੀਅਰ ਬੰਦਿਆਂ ਦੀ ਇੱਕ ਟੀਮ ਬਣੀ ਹੋਈ ਹੈ। ਉਹ ਟੀਮ ਹੀ ਸਾਰੇ ਪ੍ਰਸ਼ਾਸਨਿਕ ਫੈਸਲੇ ਲੈਂਦੀ ਹੈ। ਸਾਰੇ ਫੈਸਲੇ ਰਲ ਮਿਲ ਕੇ ਇਸ 10 ਮੈਂਬਰੀ ਟੀਮ ਵਜੋਂ ਹੀ ਲਏ ਜਾਂਦੇ ਹਨ। ਇਲਾਕੇ ਦੀ ਸਭ ਤੋਂ ਵੱਡੀ ਗਊਸ਼ਾਲਾ ਵੀ ਇਸ ਡੇਰੇ ਵਿੱਚ ਚਲਾਈ ਜਾਂਦੀ ਹੈ। 900 ਤੋਂ ਲੈ ਕੇ 1000 ਦੇਸੀ ਜਿਹੜੀਆਂ ਸਹੀਵਾਲ ਗਊਆਂ ਨੇ, ਉਹ ਇਸ ਗਊਸ਼ਾਲਾ ਦੇ ਵਿੱਚ ਰੱਖੀਆਂ ਗਈਆਂ ਨੇ। 300 ਏਕੜ ਤੋਂ ਵੀ ਵੱਧ ਜਗ੍ਹਾ ਦੇ ਵਿੱਚ ਆਰਗੈਨਿਕ ਫਾਰਮਿੰਗ ਕੀਤੀ ਜਾਂਦੀ ਹੈ। ਡਰੈਗਨ ਫਰੂਟ, ਕੋਕੋਨਟ ਜਾਂ ਸੇਬ ਵਰਗੇ ਫਲ ਇਸ ਆਰਗੈਨਿਕ ਫਾਰਮਿੰਗ ਦੇ ਜ਼ਰੀਏ ਉਗਾਏ ਜਾਂਦੇ ਹਨ, ਜੋ ਕਿ ਪੰਜਾਬ ਦੇ ਮੂਲ ਤੌਰ ਤੇ ਫਲ ਵੀ ਨਹੀਂ ਹਨ। ਉਹਨਾਂ ਦੀ ਖੇਤੀ ਇਸ ਡੇਰੇ ਵਜੋਂ ਕੀਤੀ ਜਾਂਦੀ ਹੈ। ਇੱਕ ਰੈਸਟੋਰੈਂਟ ਵੀ ਹੈ ਇਸ ਡੇਰੇ ਅੰਦਰ। ਇੱਕ ਫਾਰਮੇਸੀ ਹੈ ਜਿਸ ਦੇ ਵਿੱਚ 250 ਤੋਂ ਵੱਧ ਪ੍ਰੋਡਕਟਸ ਅਵੇਲੇਬਲ ਨੇ ਜਿਹੜੇ ਵੇਚੇ ਜਾਂਦੇ ਨੇ। ਕਈ ਦਵਾਈਆਂ ਜਾਂ ਕਈ ਪ੍ਰੋਡਕਟ ਅਜਿਹੇ ਵੀ ਹਨ ਜਿਸ ਦਾ ਪੇਟੈਂਟ ਇਸ ਡੇਰੇ ਵਜੋਂ ਲੈ ਕੇ ਰੱਖਿਆ ਗਿਆ ਹੈ ਔਰ ਜੋ ਟੀਮ ਹੈ ਸੀਨੀਅਰ ਬੰਦਿਆਂ ਦੀ, ਉਸ ਦੇ ਵਿੱਚ ਕਈ ਬਹੁਤ ਪੜ੍ਹੇ ਲਿਖੇ ਲੋਕ ਵੀ ਸ਼ਾਮਿਲ ਹਨ। ਬਹੁਤੇ ਜ਼ਿਆਦਾਤਰ ਲੋਕ ਜਿਹੜੇ ਇਸ ਡੇਰੇ ਵਿੱਚ ਰਹਿੰਦੇ ਹਨ, ਉਹਨਾਂ ਨੇ ਵਿਆਹ ਨਹੀਂ ਕਰਾਇਆ ਹੋਇਆ, ਛੜੇ ਛਡਾਂਕ ਹਨ ਤੇ ਸਾਰੀ ਡੈਡੀਕੇਸ਼ਨ ਉਹਨਾਂ ਦੀ, ਸਾਰਾ ਸਮਰਪਣ ਉਹਨਾਂ ਦਾ ਇਸ ਡੇਰੇ ਵੱਲ ਹੀ ਹੈ।
ਆਟੋ ਤੇ ਲੋਹੇ ਦੇ ਕਾਰਖਾਨੇ ਵੀ ਇਸ ਡੇਰੇ ਵਿੱਚ ਚਲਾਏ ਜਾਂਦੇ ਹਨ। ਕਹਿਣ ਤੋਂ ਭਾਵ ਇਹ ਹੈ, ਇੱਕ ਪੂਰੇ ਤਰੀਕੇ ਨਾਲ ਵਪਾਰਕ ਤੌਰ ਤੇ ਇੱਕ ਬਿਜ਼ਨਸ ਮਾਡਲ ਵੀ ਇਸ ਡੇਰੇ ਦਾ ਤਿਆਰ ਕੀਤਾ ਹੈ, ਜਿੱਥੋਂ ਵੱਖ-ਵੱਖ ਵਪਾਰਕ ਅਦਾਰੇ ਚੱਲਦੇ ਹਨ, ਜਿੱਥੋਂ ਵਪਾਰ ਕੀਤਾ ਜਾਂਦਾ ਹੈ। ਔਰ ਇਹ ਇਕੱਲਾ ਡੇਰਾ ਨਹੀਂ ਹੈ ਜਿਸ ਦੇ ਨਾਲ ਇਸ ਤਰੀਕੇ ਦੇ ਵਪਾਰਕ ਕਾਰੋਬਾਰ ਜੁੜੇ ਹੋਣ। ਬਹੁਤੇ ਡੇਰਿਆਂ ਦੇ ਵਿੱਚ ਇਸੇ ਤਰੀਕੇ ਨਾਲ ਕੋਈ ਨਾ ਕੋਈ ਵਪਾਰ, ਕੋਈ ਨਾ ਕੋਈ ਕੰਮ ਕੀਤਾ ਜਾਂਦਾ ਹੈ, ਜੋ ਕਿ ਆਮਦਨ ਦਾ ਮੁੱਖ ਸਾਧਨ ਬਣਦਾ ਹੈ। ਪਰ ਪੰਜਾਬ ਦੇ ਵਿੱਚ ਇਹ ਇਕੱਲਾ ਡੇਰਾ ਨਹੀਂ ਹੈ, ਪੰਜਾਬ ਦੇ ਵਿੱਚ ਡੇਰਿਆਂ ਦੀ ਭਰਮਾਰ ਹੈ। ਜਿਵੇਂ ਕਿ ਸ਼ੁਰੂਆਤ ਦੇ ਵਿੱਚ ਹੀ ਜ਼ਿਕਰ ਕੀਤਾ ਗਿਆ ਸੀ, ਡੇਰਾ ਸੱਚਖੰਡ ਬੱਲਾਂ ਦੇ ਵਿੱਚ ਜਿੱਥੇ ਪ੍ਰਧਾਨ ਮੰਤਰੀ ਆ ਰਹੇ ਹਨ, ਉਹ ਵੀ jallander ਦੇ ਵਿੱਚ ਹੀ ਸਥਿਤ ਹੈ ਤੇ ਉਸ ਦੀ ਪਕੜ ਵੀ ਇਸ ਦੁਆਬੇ ਦੇ ਇਲਾਕੇ ਦੇ ਵਿੱਚ ਬਹੁਤ ਦੱਸੀ ਜਾਂਦੀ ਹੈ। ਇਸੇ ਕਰਕੇ ਹੀ ਉਹਨਾਂ ਨੂੰ ਹੁਣੇ ਜੇ ਪਦਮ ਸ਼੍ਰੀ ਨਾਲ ਨਵਾਜਿਆ ਗਿਆ ਤੇ ਹੁਣ ਪ੍ਰਧਾਨ ਮੰਤਰੀ ਡੇਰੇ ਦੇ ਵਿੱਚ ਉਚੇਚੇ ਤੌਰ ਤੇ ਸਮਾਗਮਾਂ ਦੇ ਵਿੱਚ ਸ਼ਾਮਲ ਹੋਣ ਆ ਰਹੇ ਹਨ। ਹਾਲਾਂਕਿ ਇਹਨਾਂ ਸਾਰੇ ਡੇਰਿਆਂ ਦੇ ਵੱਲੋਂ ਕਦੇ ਵੀ ਕਿਸੇ ਤਰੀਕੇ ਦੀ ਸਿਆਸੀ ਕਾਲ ਨਹੀਂ ਦਿੱਤੀ ਜਾਂਦੀ, ਕਿਸੇ ਵੀ ਪਾਰਟੀ ਦਾ ਪੱਖ ਨਹੀਂ ਪੂਰਿਆ ਜਾਂਦਾ, ਕੋਈ ਇਸ ਤਰ੍ਹਾਂ ਦਾ ਐਲਾਨ ਨਹੀਂ ਕੀਤਾ ਜਾਂਦਾ ਕਿ ਕਿਸੇ ਵੀ ਪੋਲੀਟੀਕਲ ਪਾਰਟੀ ਦੀ ਹਮਾਇਤ ਕਰਨੀ ਹੈ ਜਾਂ ਵੋਟਾਂ ਕਿਸੇ ਸਿਆਸੀ ਪਾਰਟੀ ਨੂੰ ਪਾਉਣੀਆਂ ਹਨ, ਸਿਵਾਏ ਡੇਰਾ ਸੱਚਾ ਸੌਦਾ ਦੇ ਜੋ ਸਿਰਸਾ ਦੇ ਵਿੱਚ ਹੈ। ਉਹਨਾਂ ਨੇ ਆਪਣੀ ਇੱਕ ਪੋਲੀਟੀਕਲ ਵਿੰਗ ਵੀ ਤਿਆਰ ਕੀਤੀ ਗਈ ਸੀ ਤੇ ਉਹਨਾਂ ਵੱਲੋਂ ਹਰ ਚੋਣਾਂ ਤੋਂ ਪਹਿਲਾਂ ਆਪਣੇ ਸਮਰਥਨ ਦਾ ਐਲਾਨ ਕੀਤਾ ਜਾਂਦਾ ਸੀ ਤੇ ਉਸ ਡੇਰੇ ਤੋਂ ਸਿਵਾਏ ਬਾਕੀ ਕਿਸੇ ਵੀ ਡੇਰੇ ਵੱਲੋਂ ਅੱਗੇ ਆ ਕੇ ਪ੍ਰਤੱਖ ਤੌਰ ਤੇ ਕਿਸੇ ਵੀ ਸਿਆਸੀ ਆਗੂ ਦਾ, ਕਿਸੇ ਵੀ ਸਿਆਸੀ ਪਾਰਟੀ ਦਾ ਸਮਰਥਨ ਨਹੀਂ ਕੀਤਾ ਜਾਂਦਾ। ਔਰ ਚੋਣਾਂ ਤੋਂ ਐਨ ਪਹਿਲਾਂ ਇਹਨਾਂ ਸਾਰਿਆਂ ਡੇਰਿਆਂ ਤੇ ਹੀ ਸਿਆਸੀ ਪਾਰਟੀਆਂ ਦੇ ਆਗੂਆਂ ਦੀ ਇਸ ਤਰੀਕੇ ਨਾਲ ਫੇਰੀਆਂ ਵੱਧ ਜਾਂਦੀਆਂ ਹਨ। ਵੱਡੇ ਵੱਡੇ ਲੀਡਰ ਇਹਨਾਂ ਡੇਰਿਆਂ ਤੇ ਆ ਕੇ ਮੱਥਾ ਟੇਕਦੇ ਨੇ ਤੇ ਉਹਨਾਂ ਤੋਂ ਸਿਆਸੀ ਹਮਾਇਤ ਵੀ ਮੰਗੀ ਜਾਂਦੀ ਹੈ। ਚਾਹੇ ਉਹ ਰਾਧਾ ਸੁਆਮੀਆਂ ਦਾ ਡੇਰਾ ਹੋਵੇ, ਚਾਹੇ ਉਹ ਨਿਰੰਕਾਰੀਆਂ ਦਾ ਡੇਰਾ ਹੋਵੇ, ਚਾਹੇ ਉਹ ਡੇਰਾ ਸੱਚਾ ਸੌਦਾ ਹੋਵੇ ਜਾਂ ਬਾਕੀ ਹੋਰ ਕਿੰਨੇ ਵੀ ਡੇਰੇ ਹੋਣ, ਸਾਰਿਆਂ ਡੇਰਿਆਂ ਤੇ ਹੀ ਸਿਆਸੀ ਆਗੂ ਆਉਂਦੇ ਨੇ ਤੇ ਚੋਣਾਂ ਦੇ ਲਈ ਸਮਰਥਨ ਮੰਗਿਆ ਜਾਂਦਾ ਹੈ। ਔਰ ਇੱਥੇ ਇਹ ਕਹਿਣਾ ਵੀ ਜ਼ਰੂਰੀ ਹੈ ਕਿ ਜ਼ਿਆਦਾਤਰ ਇਹਨਾਂ ਡੇਰਿਆਂ ਦੇ ਨਾਲ ਕਿਸੇ ਨਾ ਕਿਸੇ ਵਿਵਾਦ ਨੂੰ ਵੀ ਜੋੜਿਆ ਜਾਂਦਾ ਹੈ ਜਾਂ ਕਈ ਵਿਵਾਦ ਇਹਨਾਂ ਡੇਰਿਆਂ ਦੇ ਨਾਲ ਜੁੜੇ ਹੋਏ ਹੁੰਦੇ ਹਨ ਤੇ ਵੱਖ-ਵੱਖ ਸਮੇਂ ਤੇ ਇਹਨਾਂ ਸਿਆਸੀ ਪਾਰਟੀਆਂ ਦੇ ਆਗੂਆਂ ਵੱਲੋਂ ਇਹਨਾਂ ਵਿਵਾਦਾਂ ਤੋਂ ਬਚ ਕੇ ਨਿਕਲਣ ਦੇ ਵਿੱਚ ਵੀ ਡੇਰਿਆਂ ਦੀ, ਇਹਨਾਂ ਦੇ ਪ੍ਰਬੰਧਕਾਂ ਦੀ ਮਦਦ ਕੀਤੀ ਜਾਂਦੀ ਹੈ। ਡੇਰਾ ਸੱਚਾ ਸੌਦਾ ਦਾ ਵਿਵਾਦ ਤਾਂ ਤੁਹਾਡੇ ਸਾਰਿਆਂ ਸਾਹਮਣੇ ਹੀ ਹੈ। ਉਹਦਾ ਜਿਹੜਾ ਪ੍ਰਮੁੱਖ ਹੈ, ਮੁਖੀ ਹੈ, ਗੁਰਮੀਤ ਰਾਮ ਰਹੀਮ ਸਿੰਘ, ਉਹ ਬਲਾਤਕਾਰ ਦੇ ਦੋਸ਼ਾਂ ਦੇ ਵਿੱਚ ਜੇਲ੍ਹ ਦੇ ਵਿੱਚ ਸਜ਼ਾ ਕੱਟ ਰਿਹਾ ਹੈ, ਪਰ ਹਰ ਸਾਲ ਕੁਝ ਮਹੀਨਿਆਂ ਬਾਅਦ ਜਿਸ ਤਰੀਕੇ ਨਾਲ ਉਹਨੂੰ ਪੈਰੋਲ ਤੇ ਛੱਡਿਆ ਜਾਂਦਾ ਹੈ, ਮਹੀਨੇ ਮਹੀਨੇ ਤੋਂ ਵੱਧ ਸਮੇਂ ਦੀ ਪੈਰੋਲ ਦਿੱਤੀ ਜਾਂਦੀ ਹੈ ਜਾਂ ਕਦੇ ਫਰਲੋ ਦਿੱਤੀ ਜਾਂਦੀ ਹੈ, ਉਹ ਵੀ ਕਿਸੇ ਤੋਂ ਲੁਕਿਆ ਹੋਇਆ ਨਹੀਂ ਹੈ।
ਉਹ ਬਿਨਾਂ ਕਿਸੇ ਸਿਆਸੀ ਪਾਰਟੀ ਦੇ ਸਮਰਥਨ ਤੋਂ ਇਸ ਤਰੀਕੇ ਨਾਲ ਹੋ ਸਕਦਾ ਹੈ, ਅਜਿਹੀ ਕਲਪਨਾ ਵੀ ਨਹੀਂ ਕੀਤੀ ਜਾ ਸਕਦੀ। ਹੁਣ ਕਿਸ ਸਿਆਸੀ ਪਾਰਟੀ ਦਾ ਉਹ ਸਾਥ ਦੇ ਰਿਹਾ ਹੈ, ਇਹ ਵੀ ਸਾਰਿਆਂ ਨੂੰ ਹੀ ਪਤਾ ਹੈ। ਔਰ ਇਕੱਲਾ ਵਿਵਾਦ ਨਹੀਂ, ਇਸ ਤੋਂ ਇਲਾਵਾ ਵੀ ਕਈ ਬੇਅਦਬੀ ਦੇ ਕੇਸਾਂ ਦੇ ਵਿੱਚ ਵੀ ਉਹ ਵਿਵਾਦਾਂ ਦੇ ਵਿੱਚ ਲਗਾਤਾਰ ਘਿਰਿਆ ਹੋਇਆ ਹੈ। ਇੱਥੋਂ ਤੱਕ ਜਿਸ ਘਟਨਾ ਤੋਂ ਇਹਨਾਂ ਸਾਰੇ ਵਿਵਾਦਾਂ ਦੀ ਸ਼ੁਰੂਆਤ ਹੋਈ, ਜਦੋਂ ਉਸ ਦੇ ਵੱਲੋਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਅੰਮ੍ਰਿਤ ਸੰਚਾਰ ਕਰਨ ਦਾ, ਖਾਲਸਾ ਨੂੰ ਸਾਜਣ ਦਾ ਜੋ ਸਵਾਂਗ ਰਚਾਇਆ ਗਿਆ, ਉਸ ਦੀ ਨਕਲ ਕਰਨ ਦੀ ਕੋਸ਼ਿਸ਼ ਕੀਤੀ ਗਈ, ਉਸ ਘਟਨਾ ਦੇ ਉੱਪਰ ਇਸ ਡੇਰੇ ਦੇ ਮੁਖੀ ਦੇ ਖਿਲਾਫ ਕੋਈ ਵੀ ਕੇਸ ਨਹੀਂ ਚੱਲ ਰਿਹਾ ਹੈ। ਜੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਬਾਰ-ਬਾਰ ਇਸ ਸਾਧ ਦਾ ਵਿਰੋਧ ਕਰਨ ਦੇ ਦਾਅਵਾ ਕਰਦੀ ਹੈ, ਜਿੰਨੀ ਵਾਰ ਵੀ ਪੈਰੋਲ ਤੇ ਉਸ ਨੂੰ ਛੱਡਿਆ ਜਾਂਦਾ ਹੈ, ਇਹਨਾਂ ਵੱਲੋਂ ਇੱਕ ਸਟੇਟਮੈਂਟ ਦਿੱਤੀ ਜਾਂਦੀ ਹੈ, ਇੱਕ ਬਿਆਨ ਦਿੱਤਾ ਜਾਂਦਾ ਹੈ ਕਿ ਦੇਖੋ ਕਿੰਨਾ ਧੱਕਾ ਹੋ ਰਿਹਾ ਹੈ, ਦੇਸ਼ ਦੀ ਨਿਆਂ ਪ੍ਰਣਾਲੀ ਕਿਵੇਂ ਸਿਰਫ ਇੱਕ ਬੰਦੇ ਵਾਸਤੇ, ਉਸ ਨੂੰ ਸੁੱਖ ਸੁਵਿਧਾ ਦੇਣ ਦੇ ਵਾਸਤੇ ਵਰਤੀ ਜਾ ਰਹੀ ਹੈ। ਉਹਨਾਂ ਵੱਲੋਂ ਵੀ ਉਸ ਘਟਨਾ ਦੇ ਵਿੱਚ ਕੋਈ ਕੇਸ ਨਹੀਂ ਦਰਜ ਕਰਾਇਆ ਗਿਆ, ਕੋਈ ਪੈਰਵੀ ਨਹੀਂ ਕੀਤੀ ਗਈ, ਜਦੋਂ ਕਿ ਉਸ ਕੇਸ ਦੇ ਵਿੱਚ ਸਾਰੇ ਸਬੂਤ ਸਾਰੀ ਦੁਨੀਆ ਦੇ ਸਾਹਮਣੇ ਹਨ। ਉਹ ਸਵਾਂਗ ਰਚਾਉਣ ਦੀਆਂ ਫੋਟੋਆਂ ਅਖਬਾਰਾਂ ਦੇ ਵਿੱਚ ਵੀ ਪ੍ਰਕਾਸ਼ਿਤ ਹੋਈਆਂ ਸੀ। ਬੜੇ ਸਹਿਜ ਹੀ ਤਰੀਕੇ ਨਾਲ ਉਸ ਕੇਸ ਦੇ ਵਿੱਚ ਵੀ ਰਾਮ ਰਹੀਮ ਨੂੰ ਸਜ਼ਾ ਹੋ ਸਕਦੀ ਸੀ, ਪਰ ਉਸ ਦੀ ਪੈਰਵਾਈ ਕਦੇ ਵੀ ਨਹੀਂ ਕੀਤੀ ਗਈ, ਕਿਸੇ ਵੀ ਸਰਕਾਰ ਵੱਲੋਂ ਨਹੀਂ ਕੀਤੀ ਗਈ, ਤਾਂ ਕਿ ਸਜ਼ਾ ਹੋਣ ਤੋਂ ਉਸ ਨੂੰ ਬਚਾਇਆ ਜਾ ਸਕੇ। ਇਸੇ ਤਰੀਕੇ ਨਾਲ ਹੀ ਜਦੋਂ ਅਸੀਂ ਆਸ਼ੁਤੋਸ਼ ਮਹਾਰਾਜ ਦੀ ਗੱਲ ਕਰਦੇ ਹਾਂ, ਡਾਕਟਰਾਂ ਵੱਲੋਂ ਉਸ ਨੂੰ ਮ੍ਰਿਤਕ ਐਲਾਨ ਦਿੱਤਾ ਗਿਆ ਹੈ। ਮ੍ਰਿਤਕ ਐਲਾਨ ਕਰਨ ਤੋਂ 12 ਸਾਲ ਬਾਅਦ ਵੀ ਅਦਾਲਤਾਂ ਦੇ ਹੁਕਮ ਨਾਲ ਉਸ ਨੂੰ ਇਸ ਤਰੀਕੇ ਨਾਲ ਇੱਕ ਫਰੀਜ਼ਿੰਗ ਚੈਂਬਰ ਦੇ ਵਿੱਚ ਰੱਖਿਆ ਗਿਆ ਹੈ। ਨਿਰੰਤਰ ਡਾਕਟਰਾਂ ਦੀ ਟੀਮ ਜਿਹੜੀ ਹੈ ਉਹਦਾ ਮੁਆਇਨਾ ਕਰਦੀ ਹੈ। ਪੰਜਾਬ ਸਰਕਾਰ ਵੱਲੋਂ ਇਸ ਤਰੀਕੇ ਨਾਲ ਉੱਥੇ ਸਿਕਿਉਰਿਟੀ ਪ੍ਰੋਵਾਈਡ ਕੀਤੀ ਜਾ ਰਹੀ ਹੈ। ਜਿਸ ਤਰੀਕੇ ਨਾਲ ਪੰਜਾਬ ਪੁਲਿਸ ਦੇ ਜਵਾਨਾਂ ਦੀ ਡਿਊਟੀ ਲਾਈ ਹੈ, ਮੈਟਲ ਡਿਟੈਕਟਰ, ਸਰਵੇਲੈਂਸ ਕੈਮਰੇ, ਬੈਰੀਕੇਡ ਲੱਗੇ ਹੋਏ ਹਨ। ਹਰ ਸਾਲ ਕਰੋੜਾਂ ਰੁਪਏ ਸਰਕਾਰ ਦਾ ਉਸ ਰੱਖ ਰਖਾਵ ਤੇ ਉਸ ਸੁਰੱਖਿਆ ਦੇਣ ਦੇ ਉੱਤੇ ਖਰਚ ਹੁੰਦਾ ਹੈ, ਪਰ ਇਸੇ ਤਰੀਕੇ ਨਾਲ ਹੀ ਚੱਲ ਰਿਹਾ ਹੈ। 12 ਸਾਲ ਲੰਘ ਜਾਣ ਤੋਂ ਬਾਅਦ ਵੀ ਕਿਸੇ ਨੇ ਉਸ ਦੇ ਵਿੱਚ ਦਖਲ ਨਹੀਂ ਦਿੱਤਾ। ਇੱਕ ਡਾਕਟਰਾਂ ਦੁਆਰਾ ਮ੍ਰਿਤਕ ਐਲਾਨ ਕੀਤੇ ਜਾਣ ਤੋਂ ਬਾਅਦ ਵੀ ਇੱਕ ਬਾਡੀ ਨੂੰ ਇਸ ਤਰੀਕੇ ਨਾਲ ਫਰੀਜ਼ਰ ਵਿੱਚ ਰੱਖਿਆ ਗਿਆ ਹੈ, -22 ਡਿਗਰੀ ਟੈਂਪਰੇਚਰ ਮੇਨਟੇਨ ਕਰਕੇ ਰੱਖਿਆ ਗਿਆ ਹੈ, ਤਾਂ ਕਿ ਇਹ ਡੇਰਾ ਇਸੇ ਤਰੀਕੇ ਨਾਲ ਚੱਲਦਾ ਰਹਿ ਸਕੇ, ਲੋਕਾਂ ਦੀ ਸ਼ਰਧਾ ਜਿਹੜੀ ਹੈ ਉਸ ਦੇ ਨਾਲ ਖਿਲਵਾੜ ਕੀਤਾ ਜਾ ਸਕੇ। ਇਸੇ ਤਰੀਕੇ ਨਾਲ ਹੀ ਡੇਰਾ ਬਿਆਸ ਦੇ ਮੁਖੀ ਨੇ, ਉਹਨਾਂ ਦਾ ਵੀ ਇੱਕ ਬਹੁਤ ਵੱਡੇ ਵਿਵਾਦ ਦੇ ਵਿੱਚ ਨਾਮ ਆਇਆ ਸੀ। ਹਜ਼ਾਰਾਂ ਕਰੋੜ ਰੁਪਏ ਲੈਣ ਦੇਣ ਦੀ ਗੱਲ ਹੋਈ ਸੀ, ਜਦੋਂ ਰੈਨਬੈਕਸੀ ਬ੍ਰਦਰਸ ਦੇ ਸ਼ਵਿੰਦਰ ਸਿੰਘ ਵੱਲੋਂ ਇਹ ਕਿਹਾ ਗਿਆ ਸੀ, ਇਹਨਾਂ ਦਾ ਨਾਮ ਸਾਹਮਣੇ ਆਇਆ ਸੀ ਕਿ ਕਈ ਹਜ਼ਾਰ ਕਰੋੜ ਇਸ ਡੇਰੇ ਨੂੰ ਦੇ ਦਿੱਤੇ ਗਏ ਨੇ, ਬਾਬਾ ਗੁਰਿੰਦਰ ਢਿੱਲੋਂ ਵੱਲ ਦਿੱਤੇ ਗਏ ਨੇ। ਔਰ ਇਹ ਵੀ ਕਿਹਾ ਜਾ ਰਿਹਾ ਸੀ ਕਿ ਸ਼ਵਿੰਦਰ ਸਿੰਘ ਨੂੰ ਹੀ ਅਗਲਾ ਉੱਤਰਾਧਿਕਾਰੀ ਵੀ ਥਾਪਿਆ ਜਾਏਗਾ, ਲੇਕਿਨ ਉਹ ਕੇਸ ਵੀ ਆਇਆ ਗਿਆ ਹੋ ਗਿਆ, ਉਸ ਦੇ ਵਿੱਚ ਵੀ ਅੱਗੇ ਕੋਈ ਕਾਰਵਾਈ ਨਹੀਂ ਹੋਈ। ਬਾਬਾ ਜੀ ਦਾ ਨਾਮ ਇੱਕ ਵਾਰ ਆਉਣ ਤੋਂ ਬਾਅਦ ਕਦੇ ਦੁਬਾਰਾ ਉਸ ਦਾ ਜ਼ਿਕਰ ਨਹੀਂ ਹੋਇਆ। ਉਹ ਕੇਸ ਵੀ ਇਸੇ ਤਰੀਕੇ ਨਾਲ ਠੰਡੇ ਬਸਤੇ ਦੇ ਵਿੱਚ ਚਲਿਆ ਗਿਆ।
ਹੁਣ ਇੱਥੇ ਇਹਨਾਂ ਡੇਰਿਆਂ ਦੀ ਮਹੱਤਤਾ ਇਸ ਲਈ ਵੀ ਵੱਧ ਜਾਂਦੀ ਹੈ ਕਿਉਂਕਿ ਹਰ ਡੇਰਾ ਹੀ ਇਹ ਦਾਅਵਾ ਕਰਦਾ ਹੈ ਕਿ ਉਹਨਾਂ ਦੇ ਨਾਲ ਲੱਖਾਂ ਸ਼ਰਧਾਲੂ ਜੁੜੇ ਹੋਏ ਹਨ, ਲੱਖਾਂ ਦੀ ਗਿਣਤੀ ਦੇ ਵਿੱਚ ਲੋਕ ਇਹਨਾਂ ਡੇਰਿਆਂ ਤੇ ਜਾਂਦੇ ਨੇ ਔਰ ਉਹਨਾਂ ਦੀ ਆਸਥਾ ਇਹਨਾਂ ਡੇਰਿਆਂ ਦੇ ਨਾਲ ਜੁੜੀ ਹੋਈ ਹੈ। ਔਰ ਇਸੇ ਲਈ ਹੀ ਬਾਰ-ਬਾਰ ਸਿਆਸੀ ਆਗੂ ਜਾਂ ਜੋ ਸਰਕਾਰਾਂ ਹੁੰਦੀਆਂ ਨੇ, ਉਹ ਜਾ ਕੇ ਕਰੋੜਾਂ ਰੁਪਏ ਦੀ ਮਦਦ ਇਹਨਾਂ ਡੇਰਿਆਂ ਦੀ ਕਰਦੀਆਂ ਹਨ ਤਾਂ ਕਿ ਇਹ ਡੇਰੇ ਹੋਰ ਵੱਧ ਫੁੱਲ ਸਕਣ, ਇਹਨਾਂ ਡੇਰਿਆਂ ਦਾ ਹੋਰ ਪ੍ਰਚਾਰ ਹੋ ਸਕੇ ਤੇ ਉਹਨਾਂ ਦੇ ਸ਼ਰਧਾਲੂ ਜਿਹੜੇ ਨੇ ਉਹ ਉਸ ਪਾਰਟੀ ਨੂੰ ਵੋਟ ਦੇ ਸਕਣ। ਹੁਣ ਇਸੇ ਕਵਾਇਦ ਦੇ ਵਿੱਚ ਹੀ ਪੰਜਾਬ ਸਰਕਾਰ ਵੱਲੋਂ ਵੀ ਡੇਰਾ ਬੱਲਾਂ, ਜੋ ਸੱਚਖੰਡ ਡੇਰਾ ਹੈ, ਉਸ ਦੇ ਵਾਸਤੇ 11 ਕਰੋੜ ਦੀ ਜ਼ਮੀਨ ਖਰੀਦੀ ਗਈ ਹੈ ਤਾਂ ਕਿ ਉੱਥੇ ਇੱਕ ਅਧਿਐਨ ਸੈਂਟਰ ਸਥਾਪਿਤ ਕੀਤਾ ਜਾ ਸਕੇ। ਇਸ ਤੋਂ ਪਹਿਲਾਂ ਵੀ ਮੁੱਖ ਮੰਤਰੀ bhagwantmann ਜਾ ਕੇ ਇੱਕ ਵੱਡੀ ਰਕਮ ਦਾ ਚੈੱਕ ਭੇਟ ਕਰਕੇ ਆਏ ਸੀ ਤੇ ਉਸ ਤੋਂ ਪਹਿਲਾਂ ਜਦੋਂ ਚਰਨਜੀਤ ਚੰਨੀ ਮੁੱਖ ਮੰਤਰੀ ਹੁੰਦੇ ਸੀ, ਉਹਨਾਂ ਵੱਲੋਂ ਵੀ ਇੱਕ ਵੱਡੀ ਗ੍ਰਾਂਟ ਦਾ ਇਸੇ ਤਰੀਕੇ ਨਾਲ ਦਾਅਵਾ ਕੀਤਾ ਗਿਆ ਸੀ ਕਿ ਇਸ ਡੇਰੇ ਨੂੰ ਦਿੱਤੀ ਗਈ ਹੈ। ਔਰ ਇਸ ਡੇਰੇ ਦੇ ਨਾਲ ਵੀ ਵਿਵਾਦ ਪੁਰਾਣੇ ਸਮੇਂ ਤੋਂ ਜੁੜੇ ਰਹੇ ਸੀ। ਤੁਹਾਨੂੰ ਯਾਦ ਹੋਏਗਾ, ਵਿਆਨਾ ਦੇ ਵਿੱਚ ਇਹਨਾਂ ਦੇ ਮੁਖੀ ਦੇ ਉੱਪਰ ਹਮਲਾ ਹੋਇਆ ਸੀ, ਜਿੱਥੇ ਉਹਨਾਂ ਦਾ ਕਤਲ ਕਰ ਦਿੱਤਾ ਗਿਆ ਸੀ ਤੇ ਜੋ ਮੌਜੂਦਾ ਇਸ ਡੇਰੇ ਦੇ ਮੁਖੀ ਹਨ, ਉਹਨਾਂ ਨੂੰ ਵੀ ਗੰਭੀਰ ਰੂਪ ਦੇ ਵਿੱਚ ਜ਼ਖਮੀ ਕਰ ਦਿੱਤਾ ਗਿਆ ਸੀ, ਜਿਸ ਤੋਂ ਬਾਅਦ jallander ਏਰੀਏ ਦੇ ਵਿੱਚ, ਖਾਸ ਕਰ ਦੁਆਬੇ ਦੇ ਵਿੱਚ ਕਾਫੀ ਹਿੰਸਾ ਭੜਕੀ ਸੀ। ਟ੍ਰੇਨਾਂ ਨੂੰ ਅੱਗ ਵੀ ਲਾਈ ਗਈ ਸੀ, ਟ੍ਰੇਨਾਂ ਸਾੜ ਦਿੱਤੀਆਂ ਗਈਆਂ ਸੀ ਤੇ ਉਸ ਤੋਂ ਬਾਅਦ ਇੱਕ ਨਵਾਂ ਧਰਮ ਇਹਨਾਂ ਦੇ ਫੋਲੋਅਰਸ ਵੱਲੋਂ ਐਲਾਨ ਕਰ ਦਿੱਤਾ ਗਿਆ ਸੀ, ਰਵੀਦਾਸੀਆ ਧਰਮ ਬਣਾਇਆ ਗਿਆ ਸੀ। ਉਸ ਧਰਮ ਦੇ ਫੋਲੋਅਰਸ ਵੱਲੋਂ ਆਪਣੇ ਵੱਖਰੇ ਧਾਰਮਿਕ ਸਥਾਨ, ਆਪਣਾ ਵੱਖਰਾ ਧਾਰਮਿਕ ਗ੍ਰੰਥ, ਸਭ ਕੁਝ ਅਲੱਗ ਕਰ ਲਿਆ ਗਿਆ ਸੀ। ਇਹ ਐਲਾਨ ਕੀਤਾ ਸੀ ਕਿ ਉਹ ਸਿੱਖ ਧਰਮ ਤੋਂ ਆਪਣੇ ਆਪ ਨੂੰ ਅਲੱਗਾ ਕਰਦੇ ਨੇ, ਉਹਨਾਂ ਦਾ ਇੱਕ ਵੱਖਰਾ ਧਰਮ ਹੈ। ਹੁਣ ਇੱਥੇ ਅਸੀਂ ਇਹ ਨਹੀਂ ਕਹਿਣਾ ਚਾਹੁੰਦੇ ਕਿ ਕਿਸੇ ਦੀ ਆਸਥਾ ਗਲਤ ਹੈ। ਹਰ ਇੱਕ ਬੰਦਾ ਆਪਣੀ ਆਪਣੀ ਆਸਥਾ ਮੁਤਾਬਕ ਜਿਸ ਦੇ ਵਿੱਚ ਵੀ ਉਸਨੂੰ ਸ਼ਰਧਾ ਹੈ, ਜਿਸ ਦੇ ਵਿੱਚ ਵੀ ਉਹ ਯਕੀਨ ਹੈ, ਉਸ ਨੂੰ ਮੰਨਦਾ ਹੈ, ਉਸ ਦੇ ਸਾਹਮਣੇ ਆਪਣਾ ਮੱਥਾ ਟੇਕਦਾ ਹੈ, ਉਸ ਦੇ ਸਾਹਮਣੇ ਆਪਣਾ ਸੀਸ ਨਿਵਾਉਂਦਾ ਹੈ। ਔਰ ਹਰ ਇੱਕ ਇਨਸਾਨ ਨੂੰ ਇਹ ਹੱਕ ਹੈ ਕਿ ਉਹ ਆਪਣੀ ਮਰਜ਼ੀ ਦੇ ਮੁਤਾਬਿਕ ਧਰਮ ਅਪਣਾ ਸਕੇ, ਕਿਸੇ ਵੀ ਧਰਮ ਨੂੰ ਫੋਲੋ ਕਰ ਸਕੇ। ਲੇਕਿਨ ਬਹੁਤ ਵਾਰ ਇਹ ਵੀ ਹੁੰਦਾ ਹੈ ਕਿ ਕਈ ਡੇਰਿਆਂ ਦੇ ਵਿੱਚ ਕਈ ਉਹਨਾਂ ਦੇ ਮੁਖੀਆਂ ਵੱਲੋਂ ਲੋਕਾਂ ਦੀ ਇਸ ਸ਼ਰਧਾ ਦਾ ਨਾਜਾਇਜ਼ ਫਾਇਦਾ ਵੀ ਉਠਾਇਆ ਜਾਂਦਾ ਹੈ, ਲੋਕਾਂ ਦਾ ਸ਼ੋਸ਼ਣ ਵੀ ਕੀਤਾ ਜਾਂਦਾ ਹੈ। ਬਹੁਤ ਵਾਰ ਅਜਿਹੇ ਕੇਸ ਸਾਹਮਣੇ ਵੀ ਆਉਂਦੇ ਹਨ ਜਿੱਥੇ ਸ਼ੋਸ਼ਣ ਦੇ ਸ਼ਿਕਾਰ ਲੋਕ ਮੀਡੀਆ ਸਾਹਮਣੇ ਆ ਕੇ ਜਾਂ ਲੋਕਾਂ ਦੇ ਸਾਹਮਣੇ ਆ ਕੇ ਆਪਣੀ ਵਿਅਥਾ ਜਿਹੜੀ ਆ ਲੋਕਾਂ ਨੂੰ ਸੁਣਾਉਂਦੇ ਹਨ। ਕੇਸ ਵੀ ਹੁੰਦੇ ਹਨ, ਪਰ ਅਕਸਰ ਇਹਨਾਂ ਕੇਸਾਂ ਦੇ ਵਿੱਚੋਂ ਕੁਛ ਨਿਕਲਦਾ ਨਹੀਂ, ਉਹ ਆਪਣੇ ਮੁਕਾਮ ਤੇ ਨਹੀਂ ਪਹੁੰਚਦੇ, ਕਿਉਂਕਿ ਇਹ ਜਿਹੜੇ ਸਿਆਸੀ ਆਗੂ ਨੇ, ਇੱਥੋਂ ਤੱਕ ਅਦਾਲਤਾਂ ਵੀ ਉਹ ਇਹਨਾਂ ਕੇਸਾਂ ਦੇ ਵਿੱਚ ਅੰਨ੍ਹੀਆਂ, ਗੂੰਗੀਆਂ ਤੇ ਬੋਲੀਆਂ ਹੋ ਜਾਂਦੀਆਂ ਨੇ। ਉਹ ਉੱਥੇ ਨਿਆਂ ਦੇਣ ਦੀ ਥਾਂ ਤੇ, ਲੋਕਾਂ ਨੂੰ ਉਹਨਾਂ ਦੇ ਕਾਨੂੰਨੀ ਹੱਕ ਦੇਣ ਦੀ ਥਾਂ ਤੇ, ਜਿਹੜੀ ਸ਼ਰਧਾ ਜੁੜੀ ਹੁੰਦੀ ਹੈ ਜਾਂ ਜਿਹੜੀ ਲੱਖਾਂ ਲੋਕਾਂ ਦੀ ਵੱਡੀ ਗਿਣਤੀ ਦੇ ਵਿੱਚ ਲੋਕਾਂ ਦੀ ਭਾਵਨਾ ਜੁੜੀ ਹੁੰਦੀ ਹੈ, ਉਸ ਤੇ ਚੱਲਦਿਆਂ ਕਈ ਵਾਰ ਫੈਸਲੇ ਉਸ ਤਰੀਕੇ ਨਾਲ ਨਹੀਂ ਕੀਤੇ ਜਾਂਦੇ ਜਿਸ ਤਰੀਕੇ ਨਾਲ ਸਬੂਤ ਇਸ਼ਾਰਾ ਕਰ ਰਹੇ ਹੁੰਦੇ ਹਨ।
ਖੈਰ, ਅਸੀਂ ਇਹ ਵੀ ਸਾਰੇ ਹੀ ਜਾਣਦੇ ਹਾਂ ਕਿ ਧਰਮ ਦੇ ਨਾਮ ਤੇ ਇਸ ਦੇਸ਼ ਦੇ ਵਿੱਚ ਰੱਜ ਕੇ ਸਿਆਸਤ ਹੁੰਦੀ ਹੈ। ਕਿਸੇ ਦੀਆਂ ਭਾਵਨਾਵਾਂ ਨੂੰ ਭੜਕਾਉਣ ਦੇ ਦੋਸ਼ ਦੇ ਵਿੱਚ ਕਿਸੇ ਨੂੰ ਵੀ ਅੰਦਰ ਕੀਤਾ ਜਾ ਸਕਦਾ ਹੈ, ਕਦੇ ਵੀ ਦੰਗੇ ਭੜਕ ਸਕਦੇ ਹਨ, ਕਦੇ ਵੀ ਕਿਸੇ ਨੂੰ ਜਾਨ ਤੋਂ ਮਾਰ ਕੇ ਮੁਕਾਇਆ ਵੀ ਜਾ ਸਕਦਾ ਹੈ। ਔਰ ਬਹੁਤ ਵਾਰ ਅਸੀਂ ਇਸ ਤਰੀਕੇ ਨਾਲ ਹੁੰਦਾ ਦੇਖਦੇ ਵੀ ਆਏ ਹਾਂ ਕਿ ਧਰਮ ਦੇ ਨਾਮ ਦੇ ਉੱਤੇ ਵੱਖ-ਵੱਖ ਮਜ਼ਹਬ ਦੇ ਬੰਦਿਆਂ ਨੂੰ ਆਪਸ ਦੇ ਵਿੱਚ ਲੜਾਇਆ ਗਿਆ ਹੋਵੇ, ਦੰਗੇ ਹੋਏ ਹੋਣ ਤੇ ਬਹੁਤ ਤਰ੍ਹਾਂ ਦਾ ਜਾਨੀ ਤੇ ਮਾਲੀ ਨੁਕਸਾਨ ਵੀ ਹੋਇਆ। ਔਰ ਇਸੇ ਭਾਵਨਾਵਾਂ ਨੂੰ ਭੜਕਾਉਣ ਦਾ ਸਹਾਰਾ ਲੈ ਕੇ ਇਹ ਸਿਆਸੀ ਪਾਰਟੀਆਂ ਆਪਣੀ ਸਿਆਸਤ ਦੀ ਰੋਟੀ ਸੇਕਦੀਆਂ ਨੇ। ਇਹ ਉਸ ਭਾਵਨਾਵਾਂ ਦੇ ਨਾਲ ਵੋਟਾਂ ਨੂੰ ਜੋੜ ਕੇ ਦੇਖਦੀਆਂ ਨੇ, ਕਿਉਂਕਿ ਉਸ ਭਾਵਨਾਵਾਂ ਦੇ ਬਹਿਣ ਹੇਠ ਹੀ ਲੋਕ ਅਕਸਰ ਬਿਨਾਂ ਸੋਚੇ ਸਮਝੇ ਵੋਟ ਪਾ ਦਿੰਦੇ ਹਨ ਔਰ ਇੱਕ ਪਾਸੜ ਤਰੀਕੇ ਨਾਲ ਵੋਟ ਪਾ ਦਿੰਦੇ ਹਨ, ਜਿਸ ਨੂੰ ਵਰਤ ਕੇ ਲੋਕ ਸੱਤਾ ਵਿੱਚ ਆਉਂਦੇ ਹਨ। ਹਾਲ ਹੀ ਦੇ ਵਿੱਚ ਪੰਜਾਬ ਦੀ ਸਾਬਕਾ ਮੁੱਖ ਮੰਤਰੀ ਰਜਿੰਦਰ ਕੌਰ ਭੱਠਲ ਦਾ ਬਿਆਨ ਵੀ ਇਸੇ ਲਈ ਚਰਚਾ ਦੇ ਵਿੱਚ ਹੈ, ਜਦੋਂ ਉਸ ਵੱਲੋਂ ਇਹ ਕਿਹਾ ਗਿਆ ਸੀ ਕਿ ਮੈਨੂੰ ਸਲਾਹ ਮਿਲੀ ਸੀ ਕਿ ਜੇ ਸਰਕਾਰ ਦੁਬਾਰਾ ਬਣਾਉਣੀ ਹੈ ਤਾਂ ਕਈ ਟ੍ਰੇਨਾਂ ਜਾਂ ਬਾਜ਼ਾਰਾਂ ਦੇ ਵਿੱਚ ਧਮਾਕੇ ਕਰਾਉਣੇ ਪੈਣਗੇ, ਉਹਨਾਂ ਧਮਾਕਿਆਂ ਦੀ ਦਹਿਸ਼ਤ ਕਰਕੇ ਹੀ ਲੋਕ ਤੁਹਾਨੂੰ ਵੋਟ ਪਾ ਦੇਣਗੇ, ਤੁਸੀਂ ਵਾਪਸ ਸਰਕਾਰ ਦੇ ਵਿੱਚ ਆ ਸਕਦੇ ਹੋ। ਜੇ ਇਸ ਤਰ੍ਹਾਂ ਦੇ ਐਲਾਨ ਸਾਬਕਾ ਮੁੱਖ ਮੰਤਰੀਆਂ ਵੱਲੋਂ ਕੀਤੇ ਜਾ ਰਹੇ ਨੇ ਤਾਂ ਸਹਿਜੇ ਹੀ ਕਿਸ ਤਰੀਕੇ ਨਾਲ ਧਰਮ ਦਾ ਜਾਂ ਇਸ ਡਰ ਦਾ, ਦਹਿਸ਼ਤ ਦਾ ਇਸਤੇਮਾਲ ਵੋਟਾਂ ਲੈਣ ਦੇ ਲਈ ਹੁੰਦਾ ਹੈ, ਉਹ ਤਾਂ ਸਾਰਿਆਂ ਦੇ ਸਾਹਮਣੇ ਸੱਚ ਨੰਗਾ ਹੋ ਹੀ ਗਿਆ ਹੈ। ਖੈਰ, ਪੰਜਾਬ ਦੀਆਂ ਚੋਣਾਂ ਤਾਂ ਹਜੇ 1 ਸਾਲ ਦੂਰ ਪਈਆਂ ਨੇ, ਪਰ ਵੱਖ-ਵੱਖ ਸਿਆਸੀ ਪਾਰਟੀਆਂ ਵੱਲੋਂ, ਵੱਖ-ਵੱਖ ਸਿਆਸੀ ਆਗੂਆਂ ਵੱਲੋਂ ਇਹਨਾਂ ਡੇਰਿਆਂ ਦੇ ਗੇੜੇ ਮਾਰਨੇ ਹੁਣੇ ਤੋਂ ਸ਼ੁਰੂ ਹੋ ਗਏ ਨੇ ਤਾਂ ਕਿ ਵੋਟਾਂ ਨੂੰ ਸਾਧਿਆ ਜਾ ਸਕੇ। ਇਹਨਾਂ ਦੇ ਜੋ ਲੱਖਾਂ ਸ਼ਰਧਾਲੂ ਨੇ, ਉਹਨਾਂ ਨੂੰ ਆਪਣੀ ਪਾਰਟੀ ਦੇ ਵੱਲ ਕਿਸ ਤਰੀਕੇ ਨਾਲ ਝੁਕਾਇਆ ਜਾਵੇ, ਕਿਸ ਤਰੀਕੇ ਨਾਲ ਇਹ ਲੋਕਾਂ ਨੂੰ ਦਿਖਾਇਆ ਜਾਵੇ ਕਿ ਅਸੀਂ ਤੁਹਾਡੇ ਧਰਮ ਦਾ, ਤੁਹਾਡੀ ਆਸਥਾ ਦਾ ਸਤਿਕਾਰ ਕਰਦੇ ਹਾਂ ਤੇ ਉਸ ਸਤਿਕਾਰ ਦੇ ਬਦਲੇ ਉਹਨਾਂ ਤੋਂ ਵੋਟਾਂ ਇਕੱਠੀਆਂ ਕੀਤੀਆਂ ਜਾਣ। ਇਹ ਇੱਕ ਸਾਲ ਪਹਿਲਾਂ ਤੋਂ ਹੀ ਸ਼ੁਰੂ ਹੋ ਗਿਆ ਹੈ ਔਰ ਆਉਣ ਵਾਲੇ ਸਮੇਂ ਦੇ ਵਿੱਚ ਇਹਨੇ ਅੱਗੇ ਅੱਗੇ ਹੋਰ ਵਧਣਾ ਹੈ। ਹੋਰ ਫੇਰੀਆਂ ਇਸ ਤਰੀਕੇ ਨਾਲ ਸੁਰਖੀਆਂ ਦੇ ਵਿੱਚ ਆਉਣਗੀਆਂ, ਖਬਰਾਂ ਦੇ ਵਿੱਚ ਬਣੀਆਂ ਰਹਿਣਗੀਆਂ। ਵੱਖ-ਵੱਖ ਪਾਰਟੀਆਂ ਦੇ ਆਗੂਆਂ ਵੱਲੋਂ ਇਸ ਤਰੀਕੇ ਨਾਲ ਕੋਸ਼ਿਸ਼ਾਂ ਬਰਕਰਾਰ ਰਹਿਣਗੀਆਂ। ਪਰ ਇਸ ਉਮੀਦ ਦੇ ਨਾਲ ਕਿ ਇਹਨਾਂ ਆਗੂਆਂ ਦੀਆਂ ਕੋਸ਼ਿਸ਼ਾਂ ਸ਼ਾਂਤੀ ਨੂੰ ਭੰਗ ਨਹੀਂ ਕਰਨਗੀਆਂ, ਲੋਕ ਆਪਸ ਦੇ ਵਿੱਚ ਲੜਨਗੇ ਨਹੀਂ, ਪਿਆਰ ਤੇ ਸਦਭਾਵਨਾ ਬਣਾ ਕੇ ਰੱਖਣਗੇ, ਅਸੀਂ ਤੁਹਾਡੇ ਤੋਂ ਵਿਦਾ ਲੈਂਦੇ ਹਾਂ। ਧੰਨਵਾਦ।